ਠੋਕ ਕੇ! ਬਾਬਾ ਸਾਹਿਬ ਤੇਰੀ ਸੋਚ ਤੇ! ਬਾਬਾ ਸਾਹਿਬ ਤੇਰੀ ਸੋਚ ਤੇ! ਬਾਬਾ ਸਾਹਿਬ ਅਮਰ ਰਹੇ! ਬਾਬਾ ਸਾਹਿਬ ਅਮਰ ਰਹੇ!
ਅੱਜ ਦਾ ਜਿਹੜਾ ਧਰਨਾ ਅਖਿਲ ਭਾਰਤੀ ਸਫਾਈ ਮਜ਼ਦੂਰ ਯੂਨੀਅਨ ਦੀ ਅਧਿਅਕਸ਼ਤਾ 'ਚ ਦਿੱਤਾ ਗਿਆ, ਔਰ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿਹੜਾ 26 ਜਨਵਰੀ ਦਾ ਦਿਨ ਡਾਕਟਰ BR Ambedkar ਦੇ ਮੂਰਤੀ ਨਾਲ ਛੇੜਖਾਨੀ ਕੀਤੀ ਗਈ ਆ, ਇਹ ਪੂਰੇ ਅੰਮ੍ਰਿਤਸਰ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਵਾਲਮੀਕ ਸਮਾਜ ਦੇ ਦੁੱਖ ਦੀ ਲਹਿਰ ਆ, ਤੇ ਜਿਹਦੇ ਕਾਰਨ ਸਾਨੂੰ ਅੱਜ ਪਠਾਨਕੋਟ ਵਿੱਚ ਵੀ ਰੋਸ ਮੁਜ਼ਾਹਰਾ ਕਰਨਾ ਪਿਆ। ਮੈਂ ਪੰਜਾਬ ਸਰਕਾਰ ਅੱਗੇ ਆਪਣੇ ਵੱਲੋਂ ਔਰ ਆਪਣੇ ਵਾਲਮੀਕ ਸਮਾਜ ਵੱਲੋਂ ਪੁਰਜ਼ੋਰ ਬੇਨਤੀ ਕਰਨਾ ਚਾਹੁੰਦਾ ਵੀ ਜਿਹਨੇ ਵੀ ਬਾਬਾ ਸਾਹਿਬ ਦੀ ਮੂਰਤੀ ਨਾਲ ਛੇੜਖਾਨੀ ਕੀਤੀ ਗਈ ਆ, ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਕਿਸੇ ਵੀ ਧਰਮ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ, ਨਾ ਤੇ ਕਿਸੇ ਮੂਰਤੀ ਨਾਲ ਛੇੜਖਾਨੀ ਹੋਣੀ ਚਾਹੀਦੀ ਆ। ਇਸ ਕਰਕੇ ਮੇਰੀ ਇਹ ਬੇਨਤੀ ਆ ਵੀ ਮੈਂ ਪੰਜਾਬ ਸਰਕਾਰ ਅੱਗੇ ਇਹ ਬੇਨਤੀ ਕਰਨਾ ਚਾਹੁੰਦਾ ਵੀ ਉਸ ਮੁਜਰਮ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਆਪਾਂ ਅਮਨ ਸ਼ਾਂਤੀ ਚਾਹੁੰਦੇ ਆ। ਜਿਸ ਤਰ੍ਹਾਂ ਸਾਨੂੰ ਪੰਜਾਬ ਦੀ ਸੂਬਾ ਕਮੇਟੀ ਵੱਲੋਂ ਹੁਕਮ ਹੋਏਗਾ, ਜੇ ਪਠਾਨਕੋਟ ਬੰਦ ਕਰਨਾ ਪਿਆ ਤੇ ਪਠਾਨਕੋਟ ਬੰਦ ਕਰਾਂਗੇ। ਅੱਜ ਤੇ ਸਿਰਫ ਸਫਾਈ ਸੀਵਰਮੈਨ ਹੜਤਾਲ ਤੇ ਗਏ ਆ, ਇੱਕ ਦਿਨ ਦੀ ਹੜਤਾਲ ਦੀ ਹੋਈ ਆ। ਅੱਗੇ ਵੱਲੋਂ ਜੋ ਸਾਨੂੰ ਹੁਕਮ ਹੋਏਗਾ, ਆਪਾਂ ਵੱਧ ਚੜ੍ਹ ਕੇ, ਸਾਡਾ ਪਠਾਨਕੋਟ ਵਾਲਮੀਕ ਸਮਾਜ ਵੱਧ ਚੜ੍ਹ ਕੇ ਇਸ ਰੋਸ ਮੁਜ਼ਾਹਰੇ ਦੇ ਅੱਗੇ ਹੋਏਗਾ। ਮੈਂ ਫੇਰ ਪੰਜਾਬ ਸਰਕਾਰ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਕਿਸੇ ਵੀ ਤਰ੍ਹਾਂ ਦਾ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ, ਉਹ ਜਿਹੜਾ ਮੁਜਰਮ ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ। ਜੈ ਵਾਲਮੀਕੀ, ਜੈ ਭੀਮ।
ਧਰਮ ਪ੍ਰੇਮੀਓ, ਜੈ ਵਾਲਮੀਕੀ ਜੀ। ਮੈਂ ਭਰਤ ਮੱਟੂ। ਆਪਣੇ ਜੋ ਦੁਰਘਟਨਾ 26 ਜਨਵਰੀ ਵਾਲੇ ਦਿਨ ਬਾਬਾ ਸਾਹਿਬ ਦੀ ਮੂਰਤੀ ਦੇ ਨਾਲ ਹੋਈ ਆ ਅੰਮ੍ਰਿਤਸਰ ਦੇ ਵਿੱਚ, ਬੜੀ ਹੀ ਮਾੜੀ ਦੁਰਘਟਨਾ ਹੋਈ ਆ ਕਿ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਾਂਗੇ ਕਿ ਜਿਹੜਾ ਦੋਸ਼ੀ ਆ ਉਹ 'ਤੇ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਉਹ 'ਤੇ ਜੋ ਧਾਰਾ ਬਣਦੀਆਂ ਵਾ ਉਹ 'ਤੇ ਲਗਾਈਆਂ ਜਾਣ। ਇੱਕ ਸਾਈਡ ਤੇ ਪੰਜਾਬ ਸਰਕਾਰ ਦਾਅਵਾ ਕਰ ਰਹੀ ਆ ਕਿ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਵਾ, ਉਹ 'ਤੇ ਕਾਨੂੰਨੀ ਕਾਰਵਾਈ ਚੱਲਦੀ ਪਈ ਆ, ਤੇ ਦੂਸਰੀ ਸਾਈਡ ਤੇ ਅੰਮ੍ਰਿਤਸਰ ਤੋਂ ਇਹੀ ਪਤਾ ਚੱਲ ਰਿਹਾ ਵਾ ਕਿ ਜਿਹੜਾ ਦੋਸ਼ੀ ਆ ਉਹ 'ਤੇ ਗ੍ਰਿਫਤਾਰੀ ਕੀਤੀ ਗਈ ਆ, ਲੇਕਿਨ ਉਹ 'ਤੇ ਕਿਹੜੀ ਧਾਰਾ ਲੱਗੀ ਆ, ਕਿਹੜੀ ਉਹਨੂੰ ਸਜ਼ਾ ਸੁਣਾਈ ਗਈ ਆ, ਉਹ ਹਾਲੇ ਤੱਕ ਕੋਈ ਪ੍ਰੂਫ ਨਹੀਂ ਹੋਇਆ। ਇਸ ਕਾਰਨ ਮੈਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਾਂਗਾ, ਜਿਹੜਾ ਦੋਸ਼ੀ ਆ ਉਹ 'ਤੇ ਜਿੰਨੀਆਂ ਧਾਰਾ ਲੱਗ ਸਕਦੀਆਂ ਉਹ 'ਤੇ ਧਾਰਾ ਲਗਾ ਕੇ ਉਹਨੂੰ ਸਜ਼ਾ ਦਿੱਤੀ ਜਾਵੇ, ਨਾ ਕਿ ਇਹ ਦੇਖਿਆ ਜਾਏ ਕਿ ਉਹ ਪਾਗਲ ਆ। ਅਗਰ ਉਹ ਪਾਗਲ ਹੁੰਦਾ ਤੇ ਉਹ ਕੋਈ ਪਾਗਲ ਵੀ ਅੱਜ ਤੱਕ ਇੰਨੀ ਜ਼ਰੂਰਤ ਨਹੀਂ ਪਈ ਕਿ ਕਿਸੇ ਗ੍ਰੰਥ ਸਾਹਿਬ ਨਾਲ ਜਾਂ ਕਿਸੇ ਧਾਰਮਿਕ ਠੇਸ ਦੇ ਨਾਲ, ਕੀ ਕਹਿੰਦੇ ਆ, ਕੋਈ ਐਦਾਂ ਦੀ ਮਾੜੀ ਦੁਰਘਟਨਾ ਕਰ ਸਕੇ। ਕੋਈ ਪਾਗਲ ਵੀ ਨਹੀਂ ਕਰ ਸਕਦਾ। ਇਹ ਸ਼ਰਾਰਤੀ ਅਨਸਰਾਂ ਦੇ ਸਾਰ ਹੋਈਆਂ ਵਾ। ਇਹ ਜਿੰਨੀ ਵੀ ਪਿੱਛੇ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਤੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ। ਜੈ ਭੀਮ, ਜੈ ਭਾਰਤ।